ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਮੇਰੇ ਹੱਥ 'ਚ ਮੋਬਾਈਲ ਹੈ, ਤੁਹਾਡੇ ਵੀ ਸਾਰਾ ਦਿਨ ਰਹਿੰਦਾ ਹੋਏਗਾ। ਇਸ ਤਰ੍ਹਾਂ ਕਰਕੇ ਤੁਸੀਂ ਸਾਰਾ ਦਿਨ ਰੀਲਸ ਦੇਖਦੇ ਰਹਿੰਦੇ ਹੋ, ਕਦੇ ਇੰਸਟਾਗ੍ਰਾਮ ਖੋਲ੍ਹਿਆ, ਕਦੇ YouTube। ਮੇਰੇ ਵਰਗੇ ਬਣਾ ਬਣਾ ਕੇ ਵੀਡੀਓ ਪਾ ਰਹੇ ਤੇ ਤੁਸੀਂ ਦੇਖ ਰਹੇ ਹੋ, ਭਲਾ ਨੁਕਸਾਨ ਕਿਹਦਾ ਹੋ ਰਿਹਾ? ਵੇਖਣ ਵਾਲੇ ਦਾ। ਚੰਗੀ ਤਰ੍ਹਾਂ ਜਾਣ ਲਓ ਕੀ ਨੁਕਸਾਨ ਹੁੰਦਾ ਹੈ। ਇਹ ਇੱਕ ਨਸ਼ਾ ਬਣ ਚੁੱਕਾ ਹੈ ਤੁਹਾਨੂੰ। ਇੱਕ ਸਰਵੇ ਕਹਿੰਦਾ ਕਿ ਰੋਜ਼ਾਨਾ ਹਰ ਬੰਦਾ ਭਾਵੇਂ ਜਿੰਨਾ ਮਰਜ਼ੀ ਬਿਜ਼ੀ ਆ, ਪੰਤਾਲੀ ਮਿੰਟ ਆਪਣੇ ਵੇਸਟ ਕਰ ਦਿੰਦਾ ਮੋਬਾਈਲ ਤੇ, ਸਿਰਫ ਉਹਨੂੰ ਵੇਖਣ ਤੇ। ਔਰ ਨੁਕਸਾਨ ਕਿੰਨੇ ਉਠਾਉਂਦਾ ਉਹ ਮੈਂ ਤੁਹਾਨੂੰ ਦੱਸ ਦਿੰਦਾ। ਔਰ ਪੰਤਾਲੀ ਮਿੰਟ ਨਾਲ ਸਰਦਾ ਨਹੀਂ ਜੀ, ਜਿਹੜੇ ਗੇਮ ਖੇਡਦੇ ਨੇ ਉਹ ਸਾਰਾ ਦਿਨ ਛੇ ਛੇ ਘੰਟੇ ਲਾ ਦਿੰਦੇ ਨੇ, ਚਾਰ ਚਾਰ ਘੰਟੇ, ਤਿੰਨ ਤਿੰਨ ਘੰਟੇ ਆਪਣੀ ਜ਼ਿੰਦਗੀ ਦੇ ਵੇਸਟ ਕਰ ਦਿੰਦੇ। ਜਿਹੜਾ ਤੁਹਾਨੂੰ ਪਰਮਾਤਮਾ ਨੇ ਵੱਡਮੁੱਲਾ ਸਮਾਂ ਦਿੱਤਾ ਹੈ, ਉਹਦੀ ਸਹੀ ਵਰਤੋਂ ਕਰਨੀ ਸਿੱਖੋ। ਤੇ ਫੋਨ ਦੇ ਉੱਤੇ ਆਪਣੀਆਂ ਕੀ ਕੀ ਨੁਕਸਾਨ ਉਠਾ ਰਹੇ ਹੋ? ਸਭ ਤੋਂ ਪਹਿਲਾਂ ਤੁਸੀਂ ਅੱਖਾਂ ਨਾਲ ਦੇਖਦੇ ਹੋ, ਇਹਦਾ ਨੁਕਸਾਨ ਹੈ। ਅੱਖਾਂ ਥੱਕ ਜਾਂਦੀਆਂ ਨੇ ਲਗਾਤਾਰ ਜੋ ਤੁਸੀਂ ਦਸ, ਵੀਹ, ਤੀਹ, ਅੱਧਾ ਪੌਣਾ ਘੰਟਾ ਜਦ ਤੁਸੀਂ ਦੇਖਦੇ ਹੋ, ਤਾਂ ਉਸ ਤੋਂ ਬਾਅਦ ਪਾਸੇ ਦੇਖੋਗੇ ਤੁਹਾਨੂੰ ਬਹੁਤ ਵਧੀਆ ਨਹੀਂ ਦਿਸੇਗਾ, ਤੁਸੀਂ ਪੜ੍ਹ ਨਹੀਂ ਸਕੋਗੇ। ਇਸ ਲਈ ਨੁਕਸਾਨ ਸੁਣ ਲਓ ਚੰਗੀ ਤਰ੍ਹਾਂ। ਇਸ ਲਈ ਘੱਟ ਦੇਖਿਆ ਕਰੋ ਤੇ ਜ਼ਿਆਦਾ ਸੁਣਿਆ ਕਰੋ। ਰੇਡੀਓ ਹੁੰਦਾ ਸੀ ਨਾ, ਰੇਡੀਓ ਨੂੰ ਲੋਕ ਸੁਣਦੇ ਸੀਗੇ, ਲੋਕ ਵੱਟਾਂ ਪਾਉਂਦੇ ਸੀ ਤਾਂ ਵੀ ਸੁਣ ਲੈਂਦੇ ਸੀ, ਖਬਰਾਂ ਸੁਣਨੀਆਂ ਸੀ। ਹੁਣ ਵੀ ਤੁਸੀਂ ਰੇਡੀਓ ਵਾਂਗੂ ਇਹਨੂੰ ਯੂਜ਼ ਕਰੋ, ਚਲਾ ਦਿਓ ਰੀਲਸ ਨੂੰ, ਉਹਦੀ ਗੱਲਬਾਤ ਸੁਣੋ। ਤੁਸੀਂ ਖਬਰਾਂ ਸੁਣਦੇ ਜੇ ਸੁਣ ਲਓ, ਮੇਰੀ ਗੱਲਬਾਤ ਸੁਣਦੇ ਜੇ ਸੁਣ ਲਓ, ਪਰ ਤੁਸੀਂ ਵੇਖਣਾ ਘੱਟ ਕਰੋ। ਵੇਖਣਾ ਘੱਟ ਕਰੋਗੇ, ਵੇਖਣਾ ਬੰਦ ਕਰੋਗੇ ਤੇ ਤੁਹਾਨੂੰ ਫਾਇਦੇ ਹੋਣਗੇ, ਨੁਕਸਾਨ ਨਹੀਂ ਹੋਏਗਾ। ਨਹੀਂ ਤਾਂ ਕੀ ਕੀ ਨੁਕਸਾਨ ਹੋਏਗਾ? ਅੱਖਾਂ ਥੱਕਣ ਤੋਂ ਬਾਅਦ ਦੂਜਾ ਗੱਲ ਆ ਗਿਆ, ਦਿਮਾਗ ਥੱਕਦਾ ਜੇ, ਦਿਮਾਗ ਪਰੇਸ਼ਾਨ ਹੁੰਦਾ ਜੇ, ਨੀਂਦ ਤੇ ਅਸਰ ਪੈਂਦਾ ਹੈ, ਤੁਹਾਡੀ ਨੀਂਦ ਵਧੀਆ ਨਹੀਂ ਰਹਿੰਦੀਗੀ। ਤੁਸੀਂ ਆਪਣੀ ਨੀਂਦ ਚੰਗੀ ਚਾਹੁੰਦੇ ਹੋ ਤਾਂ ਮੋਬਾਈਲ ਦਾ ਯੂਜ਼ ਘੱਟ ਕਰੋ, ਇਹਨੂੰ ਘੱਟ ਵੇਖਿਆ ਕਰੋ। ਯਾਦਦਾਸ਼ਤ ਤੇ ਬਹੁਤ ਭੈੜਾ ਅਸਰ ਪੈਂਦਾ। ਬੱਚੇ ਜਿਨ੍ਹਾਂ ਤੁਸੀਂ ਰੋਟੀ ਖਵਾਉਣ ਵਾਸਤੇ ਉਹ ਖਾਈ ਜਾਂਦੇ, ਇਹਨਾਂ ਦੀ ਯਾਦਦਾਸ਼ਤ ਕਮਜ਼ੋਰ ਹੁੰਦੀ ਆ। ਜਿਹੜੇ ਤੁਹਾਡੇ ਦਿਮਾਗ ਦੇ ਅੰਦਰਲੇ ਸੈੱਲਸ ਨੇ ਉਹਨਾਂ ਤੇ ਬਹੁਤ ਬੁਰਾ ਅਸਰ ਪੈਂਦਾ। ਸੋ ਤੁਸੀਂ ਕੀ ਕਰੋ ਕਿ ਆਪਣੇ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਬਿਲਕੁਲ ਨਾ ਦਿਓ। ਨਿੱਕੇ ਨਿੱਕੇ ਸਾਲ, ਦੋ ਦੋ, ਤਿੰਨ ਤਿੰਨ, ਚਾਰ ਚਾਰ ਸਾਲ ਦੇ ਬੱਚਿਆਂ ਦੇ ਅੱਗੇ ਮੋਬਾਈਲ ਰੱਖ ਕੇ ਤੁਸੀਂ ਉਹਨਾਂ ਦੀ ਜ਼ਿੰਦਗੀ ਆਪਣੇ ਹੱਥੀਂ ਨਰਕ ਬਣਾ ਰਹੇ ਹੋ, ਉਹਨਾਂ ਦੀ ਜ਼ਿੰਦਗੀ ਉਹਨਾਂ ਦੀ ਬਰਬਾਦ ਕਰ ਰਹੇ ਹੋ। ਉਹਨਾਂ ਨੂੰ ਨਹੀਂ ਪਤਾ ਵੀ ਕੀ ਚੀਜ਼ ਹੈ, ਪਰ ਤੁਹਾਨੂੰ ਪਤਾ ਲੱਗ ਜੇ ਤਾਂ ਤੁਸੀਂ ਬੰਦ ਕਰੋ, ਫਿਰ ਬੱਚੇ ਤੁਹਾਡੇ ਆਪੇ ਬੰਦ ਕਰਨਗੇ। ਮਾਵਾਂ ਆਪਣੇ ਬੱਚਿਆਂ ਕੋਲ ਕਦੇ ਮੋਬਾਈਲ ਫੋਨ ਨੂੰ ਨਾ ਯੂਜ਼ ਕਰੋ, ਨਹੀਂ ਤੇ ਇਹ ਆਦਤ ਉਹਨਾਂ 'ਚ ਪ੍ਰਵੇਸ਼ ਕਰੇਗੀ। ਤੁਸੀਂ ਬੱਚੇ ਨੂੰ ਲਾਲਚ ਦੇ ਦੇ ਕੇ ਰੋਟੀਆਂ ਨਾ ਖਵਾਇਆ ਕਰੋ ਮੋਬਾਈਲ ਦੇ, ਨਹੀਂ ਤੇ ਬਹੁਤ ਨੁਕਸਾਨ ਹੋਣ ਵਾਲਾ। ਤੁਹਾਡਾ ਵਿਹਾਰ ਚੇਂਜ ਕਰ ਦਿੰਦਾ ਜਦੋਂ ਤੁਸੀਂ ਸਾਰਾ ਦਿਨ ਇਹਨੂੰ ਇਦਾਂ ਵੇਖਦੇ ਰਹਿੰਦੇ ਹੋ। ਇਦਾਂ ਵੇਖਦਿਆਂ ਵੇਖਦਿਆਂ ਕੀ ਹੁੰਦਾ ਕਿ ਤੁਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਬਾਤ ਨਹੀਂ ਕਰਦੇ, ਤੁਹਾਡੀ ਘਰ ਵਾਲੀ ਤੁਹਾਡੇ ਨਾਰਾਜ਼, ਤੁਹਾਡੇ ਤੁਹਾਡੇ ਬੱਚੇ ਨਾਰਾਜ਼, ਸਾਨੂੰ ਟਾਈਮ ਨਹੀਂ ਮਿਲਦਾ, ਤੁਸੀਂ ਆਪਣੇ ਮਾਂ-ਬਾਪ ਨੂੰ ਟਾਈਮ ਦੇ ਪਾਉਂਦੇ, ਤੁਸੀਂ ਗੁਰੂ ਨੂੰ ਟਾਈਮ ਨਹੀਂ ਦੇ ਪਾਉਂਦੇ, ਰੱਬ ਨੂੰ ਟਾਈਮ ਨਹੀਂ ਦੇ ਪਾਉਂਦੇ। ਤੁਸੀਂ ਆਪਣਾ ਸਾਰਾ ਜਿਹੜਾ ਵਿਹਲਾ ਸਮਾਂ ਹੁੰਦਾ ਸਾਰਾ ਇਹਦੇ 'ਚ ਬਤੀਤ ਕਰ ਦਿੰਦੇ ਹੋ। ਸੋ ਇਸ ਚੀਜ਼ ਦੇ ਵਿੱਚ ਧਿਆਨ ਦਿਓ। ਤੁਹਾਡੇ ਬੱਚਿਆਂ ਦੀ ਪਤਾ ਕੀ ਨੁਕਸਾਨ ਹੁੰਦਾ? ਜਦੋਂ ਮੋਬਾਈਲ ਦੇਖਦੇ ਨੇ ਤੇ ਉਹਨਾਂ ਦੀਆਂ ਅੱਖਾਂ ਥੱਕਣ ਦੇ ਨਾਲ, ਨੀਂਦ ਤੇ ਅਸਰ ਪੈਣ ਦੇ ਨਾਲ ਇੱਕ ਹੋਰ ਬੜਾ ਵੱਡਾ ਘਾਟਾ ਹੁੰਦਾ ਨਹੀਂ, ਯਾਦਦਾਸ਼ਤ ਕਮਜ਼ੋਰ ਹੁੰਦੀ ਆ, ਉਹਨਾਂ ਦੀ ਇਕਾਗਰਤਾ ਨਹੀਂ ਬਣਦੀ ਗੀ। ਉਹਨਾਂ ਦੇ ਕੀ ਹੁੰਦਾ ਕਿ ਉਹਨਾਂ ਦੀ ਕਨਸੈਂਟਰੇਸ਼ਨ ਨਹੀਂ ਬਣਦੀ, ਉਹ ਪੜ੍ਹਾਈ 'ਚ ਕਮਜ਼ੋਰ ਹੋ ਜਾਣਗੇ ਜੇ ਬੱਚੇ ਤੁਹਾਡੇ ਇਹਨਾਂ ਨੂੰ ਦੇਖਣਗੇ। ਫਿਰ ਦੂਸਰਾ, ਜਿਹੜੇ ਬੰਦੇ ਐਦਾਂ ਦਾ ਕਰਕੇ ਸਾਰਾ ਦਿਨ ਕਰਦੇ ਆ, ਆਹ ਥੱਕ ਜਾਣਗੀਆਂ ਤੁਹਾਡੀਆਂ ਪਿਛਲੀਆਂ ਨਾੜਾਂ ਸਾਰੀਆਂ, ਤੁਹਾਡੇ ਮਸਲ ਥੱਕ ਜਾਣੇ, ਤੁਹਾਨੂੰ ਸਰਵਾਈਕਲ ਸਪੌਂਡੀਲਾਈਟਿਸ ਹੋ ਜਾਣਾ, ਫਿਰ ਤੁਹਾਨੂੰ ਮਾਈਗ੍ਰੇਨ ਹੋ ਜਾਣਾ, ਸਿਰ ਦਰਦ ਰਹਿਣ ਲੱਗ ਜਾਣਾ, ਤੁਹਾਡਾ ਸੁਭਾਅ ਚਿੜਚਿੜਾ ਹੋ ਜਾਣਾ। ਦੇਖੋ ਜੀ, ਬਹੁਤ ਵੱਡੇ ਖਤਰੇ ਨੇ ਤੁਹਾਡੇ ਲਈ। ਜਿਹੜੇ ਗੇਮ ਖੇਡਦੇ ਨੇ, ਦੋ ਦੋ ਤਿੰਨ ਤਿੰਨ ਘੰਟੇ ਇਦਾਂ ਖੇਡਦੇ ਨੇ, ਸਭ ਉਹ ਆਪਣਾ ਸੱਤਿਆਨਾਸ਼ ਕਰ ਲੈਂਦੇ ਨੇ।
ਮੋਬਾਈਲ ਦੇਖਣਾ ਜ਼ਰੂਰ ਦੇਖੋ, ਪਰ ਰੇਡੀਓ ਵਾਂਗੂ ਸੁਣ ਲਿਆ ਕਰੋ ਤਾਂ ਜ਼ਿਆਦਾ ਬੈਟਰ ਹੈ। ਇਹ ਨਸ਼ਾ ਹੈ, ਇਹਨੂੰ ਛੱਡਣ ਦੀ ਆਦਤ ਪਾਓ, ਪਕੜੋ ਨਾ ਇਹਨੂੰ। ਜਿੰਨਾ ਪਕੜੋਗੇ ਤੁਹਾਡੇ ਬਹੁਤ ਬਹੁਤ ਨੁਕਸਾਨ ਹੋਣਗੇ, ਤੁਹਾਡੇ ਬੱਚਿਆਂ ਦੇ, ਤੁਹਾਡੀ ਆਪਣੀ ਸਿਹਤ ਦੇ। ਸੋ ਐਸ ਦਿਮਾਗ ਨੂੰ, ਇਹਨਾਂ ਅੱਖਾਂ ਨੂੰ ਔਰ ਇਹਦੇ ਵਿੱਚ ਜਿਹੜੇ ਵਿਚਾਰ ਪਾਉਂਦਾ ਹੈ, ਜਦੋਂ ਤੁਸੀਂ ਇਹਨੂੰ ਦੇਖਦੇ ਹੋ ਤਾਂ ਕੀ ਹੁੰਦਾ ਕਿ ਇਹਦੇ ਵਿਚਲੇ ਚੰਗੇ ਬੁਰੇ ਮਾੜੇ ਵਿਚਾਰ ਵੀ ਤੁਹਾਡੇ ਅੰਦਰ ਪ੍ਰਵੇਸ਼ ਕਰਦੇ ਨੇ ਦਿਮਾਗ ਦੇ, ਔਰ ਤੁਹਾਨੂੰ ਨੀਂਦ ਖਰਾਬ ਕਰਦੇ ਨੇ, ਤੁਹਾਡਾ ਸੁਭਾਅ ਬਦਲਦੇ ਨੇ, ਤੁਹਾਡਾ ਕਰੈਕਟਰ ਬਦਲਦੇ ਨੇ। ਸੋ ਆਪਾਂ ਕੀ ਕਰੀਏ ਕਿ ਚੰਗੀਆਂ ਚੀਜ਼ਾਂ ਸੁਣੋ, ਦੇਖੋ ਘੱਟ, ਸੁਣੋ ਜ਼ਿਆਦਾ। ਤੁਸੀਂ ਗੁਰਬਾਣੀ ਸੁਣਨੀ ਹੈ, ਕੀਰਤਨ ਸਰਵਣਾ ਕਰਨਾ, ਲਾ ਦਿਓ, ਸੁਣਦੇ ਰਹੋ, ਵਿਚਾਰ ਕਰਦੇ ਰਹੋ ਮਨ ਮਾਨਸਿਕ ਤੌਰ ਤੇ ਤੁਸੀਂ ਉਹਨੂੰ। ਪਰ ਇਹ ਆ ਕਿ ਤੁਸੀਂ ਇਹਦੀ ਵਰਤੋਂ ਬੜੇ ਧਿਆਨ ਦੇ ਨਾਲ ਕਰੋ, ਇਹਨੂੰ ਸ਼ੌਂਕ ਜਾਂ ਇਹਨੂੰ ਨਸ਼ਾ ਨਾ ਬਣਾ ਲਓ, ਇਹਨੂੰ ਆਪਣੀ ਲੋੜ ਦੇ ਮੁਤਾਬਕ ਪ੍ਰਯੋਗ ਕਰਿਆ ਕਰੋ ਤੇ ਤੁਸੀਂ ਠੀਕ ਰਹੋਗੇ। ਹਰ ਚੀਜ਼ ਦੀ ਦੁਰਵਰਤੋਂ ਤੇ ਸੁਵਰਤੋਂ ਹੁੰਦੀ ਹੈ, ਸੋ ਸੁਵਰਤੋਂ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਐਂਡ ਤੱਕ ਇਸ ਵੀਡੀਓ ਨੂੰ ਦੇਖਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।